ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ
ਧਨਾਸਰੀ ਮਹੱਲਾ ਪਹਿਲਾ ਘਰ ਦੂਜਾ ਅਸ਼ਟਪਦੀਆ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਗੁਰ ਸਾਗਰ ਰਤਨੀ ਭਰਪੂਰੇ, ਅੰਮ੍ਰਿਤ ਸੰਤ ਚੁਗਹਿ ਨਹੀਂ ਦੂਰੇ।
ਇਹ ਵਿਸਰਾਮ ਧਿਆਨ ਨਾਲ ਲਾਉਣਾ ਹੈ। ਅੰਮ੍ਰਿਤ ਸੰਤ ਚੁਗਹਿ, ਇੱਥੇ ਵਿਸਰਾਮ ਹੈ, ਨਹੀਂ ਦੂਰੇ।
ਹਰ ਰਸ ਚੂਗ ਚੁਗਹਿ ਪ੍ਰਭ ਭਾਵੈ।
ਚੁਗਹਿ ਤੇ ਵਿਸਰਾਮ ਲਾਉਣਾ ਹੈ। ਹਰ ਰਸ ਚੋਗ ਚੁਗਹਿ ਪ੍ਰਭ ਭਾਵੈ।
ਸਰਵਰ ਮਹਿ ਹੰਸ ਪ੍ਰਾਨ ਪਤ ਪਾਵੈ। ਕਿਆ ਬਾਗ ਬਪੁੜਾ।
ਬੱਗ ਥੋੜਾ ਜਿਹਾ ਕੱਸ ਕੇ ਬੋਲਣਾ ਹੈ। ਕਿਆ ਬੱਗ ਬੱਪੜਾ ਛੱਪੜੀ ਨਾ ਆਏ।
ਕਿਆ ਬਾਗ ਬਪੁੜਾ ਛੱਪੜੀ ਨਾਏ, ਕੀਚੜ ਡੂਬੈ ਮੈਲ ਨ ਜਾਏ। ਰਹਾਉ। ਰਖ ਰਖ ਚਰਨ ਧਰੇ ਵਿਚਾਰੀ।
ਇਹ ਵੀ ਵਿਸਰਾਮ, ਰੱਖ ਰੱਖ ਇੱਥੇ ਵਿਸਰਾਮ ਹੈ। ਚਰਨ ਧਰੇ ਵਿਚਾਰੀ।
ਰਖ ਰਖ ਚਰਨ ਧਰੇ ਵਿਚਾਰੀ, ਦੁਬਿਧਾ ਛੋੜ ਭਏ ਨਿਰੰਕਾਰੀ। ਮੁਕਤ ਪਦਾਰਥ ਹਰ ਰਸ ਚਾਖੇ, ਆਵਣ ਜਾਣ ਰਹੇ ਗੁਰ ਰਾਖੇ। ਸਰਵਰ ਹੰਸਾ ਛੋੜ ਨ ਜਾਏ।
ਹਾਂਜੀ, ਚਾਲ ਅਨੁਸਾਰ ਇੱਥੇ ਹੀ ਹੈ ਸਰਵਰ ਹੰਸਾ ਛੋੜ ਨਾ ਜਾਏ। ਅਰਥ ਅਨੁਸਾਰ ਸਰਵਰ ਹੰਸਾ ਛੋੜ ਨਾ ਜਾਏ, ਪਰ ਹੰਸਾ ਤੇ ਵਿਸਰਾਮ ਠੀਕ ਹੈ।
ਪ੍ਰੇਮ ਭਗਤ ਕਰ ਸਹਿਜ ਸਮਾਏ। ਸਰਵਰ ਮਹਿ ਹੰਸ ਹੰਸ ਮਹਿ ਸਾਗਰ, ਅਕਥ ਕਥਾ ਗੁਰ ਬਚਨੀ ਆਦਰ। ਸੁਨ ਮੰਡਲ ਇਕ ਜੋਗੀ ਬੈਸੇ, ਨਾਰ ਨ ਪੁਰਖ ਕਹੋ ਕੋਊ ਕੈਸੇ। ਤ੍ਰਿਭਵਨ ਜੋਤ ਰਹੇ ਲਿਵ ਲਾਈ, ਸੁਰ ਨਰ ਨਾਥ ਸੱਚੇ ਸਰਣਾਈ। ਆਨੰਦ ਮੂਲ ਅਨਾਥ ਆਧਾਰੀ, ਗੁਰਮੁਖ ਭਗਤ ਸਹਿਜ ਵਿਚਾਰੀ। ਭਗਤ ਵਛਲ ਭੈ ਕਾਟਨ ਹਾਰੇ, ਹਉਮੈ ਮਾਰ ਮਿਲੇ ਪਾਗ ਧਾਰੇ।
ਇਹ ਮਿਲੇ ਪਦ ਤੇ ਵਿਸਰਾਮ ਹੈ। ਹਉਮੈ ਮਾਰ ਮਿਲੇ ਪਾਗ ਧਾਰੇ, ਪਾਗ ਪੋਲਾ ਹੀ ਬੋਲਣਾ।
ਹਉਮੈ ਮਾਰ ਮਿਲੇ ਪਗ ਧਾਰੇ। ਅਨਿਕ ਜਤਨ ਕਰ ਕਾਲ ਸੰਤਾਏ, ਮਰਨ ਲਿਖਾਏ ਮੰਡਲ ਮਹਿ ਆਏ। ਜਨਮ ਪਦਾਰਥ ਦੁਬਦਾ ਖੋਵੈ, ਆਪ ਨਾ ਚੀਨਸ।
ਖੋਵੈ ਪੋਲਾ ਹੀ ਬੋਲਣਾ, ਖੋਵੈ ਨਹੀਂ ਕਹਿਣਾ। ਜਨਮ ਪਦਾਰਥ ਦੁਬਿਧਾ ਖੋਵੈ।
ਆਪ ਨਾ ਚੀਨਸ ਭਰਮ ਭਰਮ ਰੋਵੈ, ਕਹਿਤਾ ਪੜਤਾ ਸੁਣਤਾ ਏਕ।
ਹਾਂ, ਪੜਤਾਓ ਇਹ ਭਾਰਾ ਬੋਲਣਾ, ਕਹਿਤਾਓ ਪੜਤਾਓ ਸੁਣਤਾਓ ਏਕ।
ਧੀਰਜ ਧਰਮ ਧਰਨੀ ਧਾਰ ਟੇਕ। ਜਾਤ ਸਾਧ ਸੰਜਮ ਹਿਰਦੈ ਸਮਾਏ। ਚੌਥੈ ਪਾਦ ਕਉ ਜੇ ਮਨ ਪਤਿਆਏ। ਸਾਚੇ ਨਿਰਮਲ ਮੈਲ ਨਾ ਲਾਗੈ। ਗੁਰ ਕੈ ਸ਼ਬਦ ਭਰਮ ਭਉ ਭਾਗੈ। ਸੂਰਤ ਮੂਰਤ ਆਦ ਅਨੂਪ। ਨਾਨਕ ਨਾਨਕ ਜਾਚੈ ਸਾਚ ਸਰੂਪ।
ਜਾਚੈ।
ਧਨਾਸਰੀ ਮਹੱਲਾ ਪਹਿਲਾ। ਸਹਿਜ ਮਿਲੈ ਮਿਲਿਆ ਪ੍ਰਵਾਣ, ਨਾ ਤਿਸ ਮਰਨ ਨਾ ਆਵਣ ਜਾਣ। ਠਾਕੁਰ ਮਹਿ ਦਾਸ ਦਾਸ ਮਹਿ ਸੋਏ, ਜਹ ਦੇਖਾ ਤਹ ਅਵਰ ਨਾ ਕੋਏ। ਗੁਰਮੁਖ ਭਗਤ ਸਹਿਜ ਘਰ ਪਾਈਐ, ਬਿਨ ਗੁਰ ਭੇਟੇ ਮਰ ਆਈਐ ਜਾਈਐ। ਰਹਾਉ। ਸੋ ਗੁਰ ਕਰੋ ਜੇ ਸਾਚ ਦ੍ਰਿੜਾਵੈ, ਅਕਥ ਕਥਾਵੈ ਸ਼ਬਦ ਮਿਲਾਵੈ। ਹਰ ਕੇ ਲੋਗ ਅਵਰ ਨਹੀਂ ਕਾਰਾ, ਸਾਚੋ ਠਾਕੁਰ ਸਾਚ ਪਿਆਰਾ। ਤਨ ਮਹਿ ਮਨੁਆ ਮਨ ਮਹਿ ਸਾਚਾ, ਸੋ ਸਾਚਾ ਮਿਲ ਸਾਚੇ ਰਾਚਾ। ਸੇਵਕ ਪ੍ਰਭ ਕੈ ਲਾਗੈ ਪਾਇ।
ਹਾਂਜੀ, ਸੇਵਕ ਪਦ ਤੇ ਵਿਸਰਾਮ ਹੈ। ਸੇਵਕ ਪ੍ਰਭ ਕੈ ਲਾਗੈ ਪਾਏ।
ਸਤਿਗੁਰ ਪੂਰਾ ਮਿਲੈ ਮਿਲਾਇ। ਆਪ ਦਿਖਾਵੈ ਆਪੇ ਦੇਖੈ, ਹਠ ਨਾ ਪਤੀਜੈ ਨਾ ਬਹੁ ਪੇਖੈ। ਘੜ ਭਾਂਡੇ ਜਿਨ ਅੰਮ੍ਰਿਤ ਪਾਇਆ, ਪ੍ਰੇਮ ਭਗਤ ਪ੍ਰਭ ਮਨ ਪਤੀ ਆਇਆ।
ਇਹ ਵੀ ਵਿਸਰਾਮ ਧਿਆਨ ਨਾਲ ਲਾਉਣਾ ਹੈ। ਪ੍ਰੇਮ ਭਗਤ ਪ੍ਰਭ ਮਨ ਪਤੀ ਆਇਆ।
ਪੜ ਪੜ ਭੂਲਹਿ ਚੋਟਾ ਖਾਹਿ, ਬਹੁਤ ਸਿਆਣਪ ਆਵਹਿ ਜਾਹਿ। ਨਾਮ ਜਪੈ ਪਉ ਭੋਜਨ ਖਾਇ, ਗੁਰਮੁਖ ਸੇਵਕ ਰਹੇ ਸਮਾਇ। ਪੂਜ ਸਿਲਾ ਤੀਰਥ ਬਨਵਾਸਾ, ਭਰਮਤ ਡੋਲਤ ਭਏ ਉਦਾਸਾ। ਮਨ ਮੈਲੈ ਸੂਚਾ ਕਿਉ ਹੋਇ।
ਹਾਂਜੀ, ਮੈਲੈ ਦਲਾਵਾਂ ਨਾਲ, ਮੰਮੇ ਦੇ ਵੀ ਦਲਾਵਾਂ ਹਨ, ਲੱਲੇ ਦੇ ਦਲਾਵਾਂ ਹਨ। ਮੈਲੈ ਬੋਲਣਾ ਹੈ। ਮਨ ਮੈਲੈ ਸੂਚਾ ਕਿਉ ਹੋਏ।
ਸਾਚ ਮਿਲੈ ਪਾਵੈ ਪਤ ਸੋਏ। ਆਚਾਰਾ ਵਿਚਾਰ ਸਰੀਰ, ਆਦ ਜੁਗਾਦ ਸਹਿਜ ਮਨ ਧੀਰ।
ਹਾਂਜੀ।
ਪਲ ਪੰਕਜ ਮਹਿ ਕੋਟ ਉਧਾਰੇ, ਕਰ ਕਿਰਪਾ ਗੁਰਮੇਲ ਪਿਆਰੇ। ਕਿਸ ਆਗੈ
ਕਰ ਕਰ ਕਿਰਪਾ ਗੁਰ ਮੇਲ ਪਿਆਰੇ।
ਕਿਸ ਆਗੈ ਪ੍ਰਭ ਤੁਧ ਸਾਲਾਹੀ, ਤੁਧ ਬਿਨ ਤੁਧ ਬਿਨ ਦੂਜਾ ਮੈਂ ਕੋ ਨਾਹੀ। ਜੋ ਤੁਧ ਭਾਵੈ ਤਿਉ ਰਾਖ ਰਜਾਇ, ਨਾਨਕ ਸਹਿਜ ਭਾਇ ਗੁਣ ਗਾਏ।
ਧਨਾਸਰੀ ਮਹੱਲਾ ਪੰਜਵਾ ਘਰ ਛੇਵਾ ਅਸ਼ਟਪਦੀ। ਇੱਕ ਓੰਕਾਰ ਸਤਿਗੁਰ ਪ੍ਰਸਾਦਿ। ਜੋ ਜੋ ਜੂਨੀ ਆਇਓ ਤਿਹ ਤਿਹ ਉਰਝਾਇਓ। ਮਾਨਸ ਜਨਮ ਸੰਜੋਗ ਪਾਇਆ। ਤਾਕੀ ਹੈ ਓਟ ਸਾਧ ਰਾਖੋ ਦੇ ਕਰ ਹਾਥ। ਕਰ ਕਿਰਪਾ ਮਿਲਹੁ ਹਰ ਰਾਇਆ। ਇਹ ਵਿਸਰਾਮ ਧਿਆਨ ਨਾਲ ਲਾਉਣਾ ਹੈ। ਤਾਕੀ ਪਾਠ ਇਕੱਠਾ ਹੀ ਕਰਨਾ ਹੈ, ਕਸ ਕੇ ਬੋਲਣਾ ਹੈ। ਤਾਕੀ ਹੈ ਓਟ ਸਾਧ, ਇੱਥੇ ਠਮਕ, ਰਾਖੋ ਦੇ ਕਰ ਹਾਥ, ਇੱਥੇ ਵਿਸਰਾਮ, ਕਰ ਕਿਰਪਾ, ਇੱਥੇ ਠਮਕ, ਮਿਲਹੁ ਹਰ ਰਾਇਆ। ਅਨਿਕ ਅਨਿਕ ਜਨਮ ਭ੍ਰਮ ਥਿਤ ਨਹੀਂ ਪਾਈ। ਇਹ ਵੀ ਵਿਸਰਾਮ। ਅਨਿਕ ਜਨਮ ਭ੍ਰਮ, ਇੱਥੇ ਵਿਸਰਾਮ ਲਾਉਣਾ ਹੈ। ਥਿਤ ਨਹੀਂ ਪਾਈ। ਕਰੋ ਸੇਵਾ ਗੁਰ ਲਾਗੋ ਚਰਨਾ, ਗੋਵਿੰਦ ਜੀ ਕਾ ਮਾਰਗ ਦੇਹੁ ਜੀ ਬਤਾਈ। ਇਹ ਵੀ ਵਿਸਰਾਮ ਧਿਆਨ ਨਾਲ ਲਾਉਣਾ ਹੈ। ਕਰੋ ਸੇਵਾ, ਇੱਥੇ ਠਮਕ ਹੈ, ਗੁਰ ਲਾਗੋ ਚਰਨ, ਇੱਥੇ ਵਿਸਰਾਮ ਹੈ। ਗੋਬਿੰਦ ਜੀ ਕਾ ਮਾਰਗ, ਇੱਥੇ ਠਮਕ, ਦੇਹੁ ਜੀ ਬਤਾਈ। ਰਹਾਉ। ਅਨਿਕ ਉਪਾਵ ਕਰੋ ਮਾਇਆ ਕੋ ਬਚਿੱਤ ਧਰਾਓ। ਮੇਰੀ ਮੇਰੀ ਕਰਤ ਸਦ ਹੀ ਵਿਹਾਵੈ। ਅਨਿਕ ਉਪਾਵ ਕਰੋ, ਇੱਥੇ ਠਮਕ, ਮਾਇਆ ਕੋ ਬਚਿੱਤ ਧਰਾਓ। ਬਚਿੱਤ ਥੋੜਾ ਜਿਹਾ ਕਸ ਕੇ ਬੋਲਣਾ ਹੈ, ਬੱਬੇ ਦੇ ਵਿੱਚ ਡੈਸ਼ ਦੇ ਕੇ। ਮੇਰੀ ਮੇਰੀ ਕਰਤ ਸਦ ਹੀ ਵਿਹਾਵੈ। ਕੋਈ ਐਸੋ ਰੇ ਭੇਟੈ ਸੰਤ, ਮੇਰੀ ਲਾਹੈ ਸਗਲ ਚਿੰਤ। ਠਾਕੁਰ ਸਿਓ ਮੇਰਾ ਰੰਗ ਲਾਵੈ। ਕੋਈ ਐਸੋ ਰੇ ਭੇਟੈ ਸੰਤ, ਇੱਥੇ ਠਮਕ, ਮੇਰੀ ਲਾਹੈ ਸਗਲ ਚਿੰਤ, ਇੱਥੇ ਵਿਸਰਾਮ ਹੈ। ਠਾਕੁਰ ਸਿਓ ਮੇਰਾ ਰੰਗ ਲਾਵੈ। ਪੜੇ ਰੇ ਸਗਲ ਵੇਦ, ਨਹਿ ਚੂਕੈ ਮਨ ਭੇਦ। ਇਕ ਖਿਨ ਨਾ ਧੀਰ ਹੈ ਮੇਰੇ ਘਰ ਕੇ ਪੰਚਾ। ਪੜੇ ਪਦ ਪਦ ਜਿਹੜਾ ਭਾਰਾ ਉਚਾਰਨ ਕਰਨਾ ਹੈ। ਕੋਈ ਐਸੋ ਰੇ ਭਗਤ ਜੋ ਮਾਇਆ ਤੇ ਰਹਿਤ, ਇਕ ਅੰਮ੍ਰਿਤ ਨਾਮ ਮੇਰਾ ਹਿਰਦੈ ਸਿੰਚਾ। ਜੇਤੇ ਰੇ ਤੀਰਥ ਨਾਏ ਅਹੰ ਬੁੱਧ ਮੈਲ ਲਾਏ। ਘਰ ਕੋ ਠਾਕੁਰ ਇਕ ਤਿਲ ਨਾ ਮਾਨੈ। ਇਹ ਜੇ ਤੇਰੇ ਪਾਠ ਨਹੀਂ ਕਰਨਾ, ਜੇਤੇ ਰੇ ਤੀਰਥ ਨਾਏ ਇੱਥੇ ਠਮਕ ਹੈ। ਅਹੰ ਬੁੱਧ ਮੈਲ ਲਾਏ ਇੱਥੇ ਵਿਸਰਾਮ ਹੈ। ਘਰ ਕੋ ਠਾਕੁਰ ਇਕ ਤਿਲ ਨਾ ਮਾਨੈ। ਕਦ ਪਾਵਉ ਸਾਧ ਸੰਗ ਹਰ ਹਰ ਸਦਾ ਆਨੰਦ। ਗਿਆਨ ਅੰਜਨ ਮੇਰਾ ਮਨ ਇਸਨਾਨੈ। ਕਦ ਪੋਲਾ ਹੀ ਬੋਲਣਾ, ਕਦ ਨਹੀਂ ਕਹਿ ਦੇਣਾ। ਕਦ ਪਾਵਉ ਸਾਧ ਸੰਗ ਹਰ ਹਰ ਸਦਾ ਆਨੰਦ, ਇੱਥੇ ਵਿਸਰਾਮ। ਗਿਆਨ ਅੰਜਨ ਮੇਰਾ ਮਨ ਇਸਨਾਨੈ। ਸਗਲ ਅਸਰਮ ਕੀਨੇ ਮਨੁਆ ਨਹਿ ਪਤੀਨੇ।
ਅਸਰਮ।
ਅਸਰਮ ਐੜੇ ਦੇ ਵਿੱਚ ਡੈਸ਼ ਦੇ ਕੇ ਉਚਾਰਨ ਕਰਨਾ ਹੈ। ਸਗਲ ਅਸਰਮ ਕੀਨੇ ਮਨੁਆ ਨਹਿ ਪਤੀਨੇ। ਵਿਵੇਕਹੀਨ ਦੇਹੀ ਧੋਏ। ਕੋਈ ਪਾਈਐ ਰੇ ਪੁਰਖ ਵਿਧਾਤਾ ਪਾਰ ਬ੍ਰਹਮ ਕੈ ਰੰਗ ਰਾਤਾ। ਮੇਰੇ ਮਨ ਕੀ ਦੁਰਮਤ ਮਲ ਖੋਏ। ਕਰਮ ਧਰਮ ਜੁਗਤਾ ਨਿਮਖ ਨਾ ਹੇਤ ਕਰਤਾ। ਗਰਭ ਗਰਭ ਪੜੈ ਕਹੀ ਨਾ ਲੇਖੈ। ਗਰਭ ਗਰਭ ਪੜੈ, ਪੜੈ ਭਾਰਾ ਉਚਾਰਨ ਕਰਨਾ, ਕਹੀ ਨਾ ਲੇਖੈ। ਜਿਸ ਭੇਟੀਐ ਸਫਲ ਮੂਰਤ ਕਰੈ ਸਦਾ ਕੀਰਤ। ਗੁਰ ਪ੍ਰਸਾਦ ਕੋ ਨੇਤਰਹੁ ਪੇਖੈ। ਇਹ ਵੀ ਵਿਸਰਾਮ ਧਿਆਨ ਨਾਲ ਲਾਉਣਾ। ਜਿਸ ਭੇਟੀਐ ਸਫਲ ਮੂਰਤ ਇੱਥੇ ਠਮਕ, ਕਰੈ ਸਦਾ ਕੀਰਤ ਇੱਥੇ ਵਿਸਰਾਮ ਹੈ। ਗੁਰ ਪ੍ਰਸਾਦ ਕੋ ਨੇਤਰਹੁ ਪੇਖੈ। ਮਨ ਹਠ ਜੋ ਕਮਾਵੈ ਤਿਲ ਨਾ ਲੇਖੈ ਪਾਵੈ। ਬਗੁਲ ਜਿਉ ਧਿਆਨ ਲਾਵੈ ਮਾਇਆ ਰੇ ਧਾਰੀ। ਕੋਈ ਐਸੋ ਰੇ ਸੁਖੈ ਦਾਈ ਪ੍ਰਭ ਕੀ ਕਥਾ ਸੁਨਾਈ। ਤਿਸ ਭੇਟੇ ਗਤ ਹੋਏ ਹਮਾਰੀ। ਸੁ ਪ੍ਰਸੰਨ ਗੋਪਾਲ ਰਾਏ ਕਾਟੈ ਰੇ ਬੰਧਨ ਮਾਏ। ਗੁਰ ਕੈ ਸ਼ਬਦ ਮੇਰਾ ਮਨ ਰਾਤਾ। ਸੁ ਪ੍ਰਸੰਨ ਇਕੱਠਾ ਹੀ ਪਾਠ ਹੈ। ਸੋ ਪ੍ਰਸੰਨ ਗੋਪਾਲ ਰਾਏ ਇੱਥੇ ਠਮਕ, ਕਾਟੈ ਰੇ ਬੰਧਨ ਮਾਏ ਇੱਥੇ ਵਿਸਰਾਮ ਹੈ। ਗੁਰ ਕੈ ਸ਼ਬਦ ਮੇਰਾ ਮਨ ਰਾਤਾ। ਸਦਾ ਸਦਾ ਆਨੰਦ ਭੇਟਿਓ ਨਿਰਭੈ ਗੋਬਿੰਦ। ਸੁਖ ਨਾਨਕ ਲਾਧੇ ਹਰ ਚਰਨ ਪਰਾਤਾ। ਇਹ ਵੀ ਵਿਸਰਾਮ ਧਿਆਨ ਨਾਲ ਲਾਉਣਾ ਹੈ। ਸਦਾ ਸਦਾ ਆਨੰਦ ਇੱਥੇ ਠਮਕ ਹੈ। ਭੇਟਿਓ ਨਿਰਭੈ ਗੋਬਿੰਦ ਇੱਥੇ ਵਿਸਰਾਮ ਹੈ। ਸੁਖ ਨਾਨਕ ਲਾਧੇ ਇੱਥੇ ਠਮਕ, ਹਰ ਚਰਨ ਪਰਾਤਾ। ਸਫਲ ਸਫਲ ਭਈ ਸਫਲ ਯਾਤਰਾ। ਸਫਲ ਸਫਲ ਭਈ ਇੱਥੇ ਵਿਸਰਾਮ, ਸਫਲ ਯਾਤਰਾ।
ਆਵਣ ਜਾਣ ਰਹੇ ਮਿਲੇ ਸਾਧਾ। ਸਾਧਾ ਪੂਲਾ ਹੀ ਬੋਲਣਾ, ਸਾਧਾ ਨਹੀਂ ਕਹਿਣਾ ਹੈ। ਰਹਾਉ ਦੂਜਾ।
ਸ੍ਰੀ Sehaj Paath ਸੇਵਾ, ਸ੍ਰੀ Sehaj Paath ਸੇਵਾ।